ਸਿਰਫ 50 ਰੁਪਏ ਪਰ ਪੀਸ ਬੱਚਿਆਂ ਦਾ ਜਿਹੜਾ ਮਰਜ਼ੀ ਆਰਟੀਕਲ ਚੱਕ ਕੇ ਲੈ ਜਾਓ। ਅੱਜ ਆਪਾਂ ਲੌਂਗੋਵਾਲ ਦੇ ਵਿੱਚ ਪਹੁੰਚੇ ਆਂ। ਰੇਟ ਸੁਣ ਕੇ ਤੁਸੀਂ ਕਹੋਗੇ ਵੀ ਇੰਨਾ ਸਸਤਾ ਕੱਪੜਾ। ਸ਼ਿਵ ਕਲੈਕਸ਼ਨ ਹੱਬ ਤੇ ਪਹੁੰਚੇ ਆਂ। ਬੱਚਿਆਂ ਦਾ ਜਿਹੜਾ ਮਰਜ਼ੀ ਆਰਟੀਕਲ ਇਹਦੇ ਨਾਲ ਦਾ ਸਿਰਫ 50 ਰੁਪਏ ਪੀਸ। ਚਾਹੇ ਤੁਸੀਂ ਆਪਣੀ ਸਵੈਗ ਸ਼ਰਟ, ਕੋਟੀ ਕੋਈ ਵੀ ਲੈਣਾ, ਬੱਚਿਆਂ ਦਾ ਜਿੰਨਾ ਵੀ ਆਰਟੀਕਲ ਹੋਊਗਾ ਉਰੇ ਸਿਰਫ 50 ਰੁਪਏ ਪੀਸ। ਉਸ ਤੋਂ ਬਾਅਦ ਆਪਣੇ ਕਿਸੇ ਭਰਾ ਨੇ ਆਪਣੀਆਂ ਹੁੱਡੀਆਂ, ਸਵੈਗ ਸ਼ਰਟਾਂ ਕੁਝ ਵੀ ਲੈਣੀਆਂ ਨੇ ਇਹਦੇ ਨਾਲ ਦੀਆਂ, ਸਿਰਫ 150 ਰੁਪਏ ਦੀ ਮਿਲ ਜੂਗੀ। ਗੱਲ ਕੱਲੀ ਇੱਥੇ ਖਤਮ ਹੁੰਦੀ, ਲਵੇ ਆ ਜਾਓ। ਲੈ ਬਾਈ, ਗਰਮ ਆਪਣੇ ਸ਼ਰਟਾਂ ਲੈਣੀਆਂ ਨੇਗੀਆਂ, ਆਹ ਪੂਰਾ ਦਾ ਪੂਰਾ ਕਾਊਂਟਰ ਭਰਿਆ ਪਿਆ, ਸਿਰਫ 150 ਰੁਪਏ ਦੀ ਸ਼ਰਟ ਮਿਲ ਜੂਗੀ। ਲੋਅਰ ਕਿਸੇ ਨੇ ਲੈਣੀ ਹੈ, ਸਿਰਫ 150 ਰੁਪਏ ਦੀ ਮਿਲ ਜੂਗੀ। ਕਿਸੇ ਆਪਣੇ ਭਰਾ ਨੇ ਜੀਨ ਲੈਣੀ ਹੈ, ਸਿਰਫ 199 ਰੁਪਏ ਦੀ। 100 ਰੁਪਿਆ ਕਰਤਾ, ਚੱਕੋ ਬਾਈ, ਸਿਰਫ 100 ਰੁਪਏ ਦੀ ਜੀਨ ਲੈ ਜਾਓ। ਉਸ ਤੋਂ ਬਾਅਦ ਆਪਣੀ ਆ ਗਈਆਂ ਹਾਫ ਬਾਜੂ, ਇਹਦੇ ਨਾਲ ਦੀ ਚੀਜ਼ਾਂ ਸਿਰਫ 150 ਨੂੰ ਲੈ ਜਿਓ। ਕਿਸੇ ਆਪਣੇ ਭਰਾ ਨੇ ਵੀਰੇ ਕੋਟ ਲੈਣੇ ਨੇ, ਗਰਮ ਕੋਟ ਲੈਣੇ ਨੇ, ਫਿਕਸ ਰੇਟ ਹੈ 200 ਰੁਪਏ ਨੂੰ, ਜਿਹੜਾ ਮਰਜ਼ੀ ਕੋਟ ਚੱਕ ਕੇ ਲੈ ਜਾਓ। ਇਹਦੇ ਨਾਲ ਦੇ ਆਰਟੀਕਲ ਪਏ ਨਾ, ਦੇਖ ਲਓ, ਪੂਰੇ ਟੌਪ ਕੁਆਲਿਟੀ ਦੇ ਸਿਰਫ 200 ਰੁਪਏ ਪਰ ਪੀਸ ਦੇ ਹਿਸਾਬ ਦੇ ਨਾਲ। ਲਓ ਜੀ, ਕਰੋ ਚੈੱਕ ਵੈਰਾਈਟੀ। ਜਿੰਨੇ ਭਰਾ ਵੀ ਦੇਖ ਰਹੇ ਆ, ਕਿਸੇ ਨੇ ਉਰੇ ਆਉਣਾ ਬਾਈ, ਲੌਂਗੋਵਾਲ ਦੇ ਵਿੱਚ ਜਿਹੜਾ ਮੰਡੇਰ ਵਾਲਾ ਬੱਸ ਸਟੈਂਡ ਤੋਂ ਲਵੇ ਗਲੀ ਮੁੜਦੀ ਹੈ, ਅੱਗੇ ਜਾ ਕੇ ਆਪਣੀ ਸੁਸਾਇਟੀ ਹੈ, ਸੁਸਾਇਟੀ ਦੇ ਬਿਲਕੁਲ ਆਪੋਜ਼ਿਟ ਆਪਣੇ ਸਾਹਮਣੇ ਹੀ ਉਲਟ ਸਾਈਡ ਤੇ ਸ਼ੋਰੂਮ ਹੈ ਕੱਪੜਿਆਂ ਦਾ। ਆਹ ਸਿਰਫ 2-200 ਰੁਪਏ ਨੂੰ ਆਰਟੀਕਲ ਲੈ ਜਾਓ। ਬਾਕੀ ਇੱਕ ਵਾਰੀ ਨਾ ਸਾਰਾ ਚੈੱਕ ਕਰਾ ਦੇ। ਇੱਥੇ ਤੁਸੀਂ ਆਉਣਾ ਹੈ, ਜੇ ਤਾਂ ਆਪਣੇ ਬੱਚਿਆਂ ਦੇ ਕੱਪੜੇ ਲੈਣੇ ਨੇ, ਸਿਰਫ 50 ਰੁਪਏ ਪਰ ਪੀਸ ਬੱਚਿਆਂ ਵਾਲੇ ਆਰਟੀਕਲ ਉਹ ਪਏ ਨੇ, ਉਧਰ ਚੈੱਕ ਕਰਾ ਦੇ। ਉਸ ਤੋਂ ਬਾਅਦ ਆਪਣੇ ਕਿਸੇ ਭਰਾ ਨੇ ਵੱਡਿਆਂ ਦੇ ਲੈਣੇ ਨੇ, ਲੇਡੀਜ਼ ਦੇ ਲੈਣੇ ਨੇ, ਕੋਈ ਵੀ ਕੋਟ ਲੈਣਾ, ਕੁਝ ਵੀ ਲੈਣਾ ਹੈਗਾ, ਤੇ ਕੋਟ ਲਓਗੇ ਤਾਂ 150 ਨੂੰ, ਠੀਕ ਹੈ। ਆਪਣੇ ਗਰਮ ਕੋਟ ਆ ਜਿਹੜੇ ਮੋਟੇ ਹੁੰਦੇ ਨੇ, 200 ਨੂੰ। ਜੀਨਾਂ ਆਹ ਪਿਆ ਪੂਰੇ ਦਾ ਪੂਰਾ ਕਾਊਂਟਰ ਆ, ਸਿਰਫ 100 ਰੁਪਏ ਪਰ ਪੀਸ ਨੂੰ ਉਰੋਂ ਚੱਕ ਕੇ ਲੈ ਜਾਓ। ਉਧਰ ਹੀ ਪਏ ਨੇ, ਉਹ ਬੈਕ ਸਾਈਡ ਤੇ ਕੋਟ ਪਏ ਨੇ। ਬਾਕੀ ਬਈ ਭਰਾ ਹੋਰਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ। ਇਹ ਸੇਲ ਕੋਈ ਇੱਕ ਦਿਨ ਲਈ ਨਹੀਂ ਹੈਗੀ, ਤੁਸੀਂ ਸੱਤੇ ਦਿਨ ਕਦੋਂ ਵੀ ਆ ਸਕਦੇ ਹੋ। ਸਵੇਰੇ 8-9 ਵਜੇ ਨੂੰ ਆਪਣਾ ਸ਼ੋਰੂਮ ਓਪਨ ਹੋ ਜਾਂਦਾ ਹੈ, ਰਾਤ ਨੂੰ 7 ਵਜੇ ਤੱਕ ਰਹਿੰਦਾ ਜੀ। ਬਾਕੀ ਸਕਰੀਨ ਤੇ ਨੰਬਰ ਚੱਲ ਰਹੇ ਨੇ ਜੀ।